ਆਪੇ ਕਰ ਲਾਂਗਾ ਨਾ, ਤੂੰ ਭੇਜ ਉਹਨੂੰ। ਹਾਂ, ਭੇ- ਭੇਜ ਦੂੰਗਾ, ਸਾਈਨ ਤੇ ਕਿੰਨੇ।
ਮਾੜੀ ਜੀ ਨਬਜ ਫੜ ਕੇ ਵੇਖਿਆ ਤੇ ਭਗਵਾਨ ਦਾਸ ਦਾ ਜਦੋਂ ਇੰਨੀ ਗੱਲ ਆਖੀ ਵੀ ਇਹ ਕੀ ਕਰਾਂ ਸੀ, ਛੇਵੇਂ ਪਾਤਸ਼ਾਹ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਦੀ ਅਜ਼ਮਤ ਬਾਰੇ ਬੋਲਦਾ ਰਿਹਾ ਤੇ ਤੂੰ ਤੇ ਇੱਕੇ ਚਪੇੜ ਨਹੀਂ ਮੁਕਾ। ਇਤਿਹਾਸ ਦਾ ਮਾਣ ਕਰਕੇ ਬੇਬੀਆਂ ਇੱਕ ਵਾਰ ਸਾਰੇ
ਕਰਾ ਲਈਏ।
ਅਰਦਾਸ ਕੀਤੀ ਜਾਂਦੀ, ਮਹਾਰਾਜ ਕਿਰਪਾ ਕਰਨ, ਭੁਜੰਗੀ ਦੀ ਦਾਤ ਦੇ ਨਾਲ ਨਵਾਜਣ। ਬਾਬਾ ਜੀ ਚੱਬੇ ਦੀ ਧਰਤੀ।
ਪ੍ਰਧਾਨ ਸਾਹਿਬ ਸਾਹਮਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ। ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣਾ ਦੇ ਸਿੱਖ ਸੰਗਤਾਂ ਵੱਲੋਂ, ਜਦੋਂ ਹਰਿਆਣੀਆਂ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਇਸ ਕਰਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਮੰਗ ਕਰ ਰਹੇ ਹਾਂ, ਐਗਜ਼ੈਕਟਿਵ ਬੋਡੀ ਕੋਲ ਮੰਗ ਕਰ ਰਹੇ ਹਾਂ, ਜਨਰਲ ਹਾਊਸ ਕੋਲੋਂ ਮੰਗ ਕਰ ਰਹੇ ਹਾਂ। ਪ੍ਰਧਾਨ ਸਾਹਿਬ ਜਨਰਲ ਹਾਊਸ ਵਿੱਚ ਮਤਾ ਲਿਆ ਕੇ ਐਗਜ਼ੈਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ ਦੋ ਏਕੜ ਜ਼ਮੀਨ ਲੱਗਦੀ ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਦਿੱਤੀ ਜਾਏ, ਤਾਂ ਕਿ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸਰਾਂ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਣ ਇੱਜ਼ਤ ਨਾਲ ਇੱਥੇ ਨਤਮਸਤਕ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਦੂਜਾ, ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਇੱਥੇ ਨਤਮਸਤਕ ਹੋਣ ਹੁੰਦੇ ਨੇ ਤੇ ਉਹਨਾਂ ਕੋਲ ਸੱਤ ਸੌ ਰੁਪਏ ਦੀ ਮੰਗ ਕੀਤੀ ਜਾਂਦੀ ਹੈ, ਭਰਵਾਇਆ ਜਾਂਦਾ ਹੈ, ਇਸ ਤਰ੍ਹਾਂ ਜਲੀਲ ਕੀਤਾ ਜਾਂਦਾ ਹੈ ਚੁਣੀ ਹੋਈ ਸ਼- ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ। ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਕੋਲੋਂ ਇਹੋ ਜਿਹੀ ਇਹ ਮੋਖ ਜਿਹੜੀ ਹੈ ਨਾ ਲਈ ਜਾਏ। ਉਹ ਇੱਕ ਚੁਣੀ ਹੋਈ ਸੰਗਤ ਦੀ ਕਮੇਟੀ ਹੈ, ਉਹਨਾਂ ਦਾ ਮਾਣ ਇੱਜ਼ਤ ਦਾ ਧਿਆਨ ਰੱਖਿਆ ਜਾਏ। ਇਹ ਵੀ ਐਗਜ਼ੈਕਟਿਵ ਮਤਾ ਪਾਸ ਕਰਕੇ ਪ੍ਰਧਾਨ ਸਾਹਿਬ ਲਿਆਉਣ। ਮੈਂ ਇੰਨੀ ਹੀ ਬੇਨਤੀ ਅੱਜ ਕਰਨ ਆਇਆ ਸਾਂ। ਤਿੰਨ ਵਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਾਂਗੇ, ਇੱਕ ਮੈਮੋਰੈਂਡਮ ਪੱਤਰ ਉਹਨਾਂ ਨੂੰ ਵੀ ਦਿਆਂਗੇ ਕਿ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਣ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਮੰਗ ਹੈ, ਇਹਨੂੰ ਛੇਤੀ ਤੋਂ ਛੇਤੀ ਪੂਰਾ ਕੀਤਾ ਜਾਏ। ਦੋ ਏਕੜ ਜ਼ਮੀਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਾਂ ਵਾਸਤੇ ਜ਼ਰੂਰ ਦਿੱਤੀ ਜਾਏ।